ਵੀ ਤੁਹਾਡਾ ਜੇ Akali ਦਲ ਆ, ਕਾਂਗਰਸ ਆ ਜਾਂ ਆਮ ਆਦਮੀ, ਉਹਨਾਂ ਦੀ ਪਾਰਟੀ ਦੀ ਪੋਜੀਸ਼ਨ ਸਾਫ਼ ਕਰੋ ਵੀ ਤੁਸੀਂ 30 ਦੇ ਪੰਜਾਬ ਬੰਦ ਦੇ ਨਾਲ ਜੋ ਜਾਂ ਮੋਦੀ ਸਰਕਾਰ ਨਾਲ ਹੈ।
ਕੋਈ ਰਾਜਨੀਤਿਕ ਲੋਕਾਂ ਨੂੰ ਨਹੀਂ ਸੁਨੇਹਾ ਲਾਇਆ ਸੀ ਵੀ?
ਨਾ ਨਾ, ਰਾਜਨੀਤਿਕ ਲੋਕਾਂ ਨੂੰ ਇਹ ਸੁਨੇਹਾ ਨਹੀਂ ਲਾਉਂਦੇ, ਉਹ ਵੈਸੇ ਰੋਟੀਆਂ ਸੇਕਣ ਬਹੁਤ ਆਉਂਦੇ ਨੇ ਹੈਗੇ। ਕੈਬਨਿਟ ਮੰਤਰੀ ਕੱਲ੍ਹ ਇੱਥੇ ਆਏ ਆ, ਚਲੋ ਉਹਨਾਂ ਨੂੰ ਹੱਕ ਆਉਂਦਾ ਸੀ, ਇਹ ਨਹੀਂ ਕਹਿੰਦੇ ਕਿ, ਪਰ ਇਹਦੇ ਨਾਲੋਂ ਚੰਗਾ ਹੁੰਦਾ ਜੇ 94 ਦੇ 94 MLA ਔਰ ਮੁੱਖ ਮੰਤਰੀ ਸਾਹਿਬ PM ਦੇ ਬਾਰ ਮੂਹਰੇ ਜਾ ਕੇ ਬਹਿ ਜਾਂਦੇ।
ਜਦੋਂ ਕੇਜਰੀਵਾਲ ਨੂੰ ਫੜਿਆ ਸੀ ਉਦੋਂ ਵੀ ਧਰਨਾ ਲਾਇਆ ਸੀ, ਉਦੋਂ ਕਿਹੜਾ ਮੰਨੀ ਸੀ ਉਹਨਾਂ?
ਨਾ ਜੇ ਉਹ ਮਾੜੀ ਮੋਟੀ ਕਿਤੇ ਢੂਈ ਦੀ ਸੋਟੀ ਵੱਜੇ ਸਾਰੇ ਬੁੜਕ ਸਭ ਦਿੱਲੀ ਭੱਜ ਜਾਂਦੇ ਆ, ਕਹਿੰਦੇ ਸਾਰੇ ਦਿੱਲੀ ਚੱਲੇ ਆ। ਹੁਣ ਐਡਾ ਵੱਡਾ ਪੰਜਾਬੀਆਂ ਦਾ ਅੰਦੋਲਨ ਆ, ਉਹ ਕਹਿੰਦੇ ਅਸੀਂ ਪੰਜਾਬ ਦੇ ਨਾਲ ਖੜੇ ਆ, ਖੇਤੀ ਆਧਾਰਿਤ ਪੰਜਾਬ ਦਾ ਅਰਥਚਾਰਾ ਵਾ, ਉਹ ਕਹਿੰਦੇ ਕੇਂਦਰ ਵਿਤਕਰਾ ਕਰਦਾ ਤੇ ਕੇਂਦਰ ਖਿਲਾਫ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ ਹੈਗੇ। ਦੁੱਖ ਸਾਨੂੰ ਵੀ ਰੜਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ, ਸਾਡੇ ਨਾਲ ਸਰਵਨ ਸਿੰਘ ਪੰਧੇਰ ਜੁੜੇ ਹੋਏ ਨੇ। ਅੱਜ ਮੀਟਿੰਗ ਹੋਈ ਆ 30 ਦੇ ਬੰਦ ਨੂੰ ਲੈ ਕੇ, ਕੀ ਕੀ ਚਰਚਾ ਹੋਈ ਕਰਦੇ ਆ ਪੰਧੇਰ ਸਾਹਿਬ ਨਾਲ। ਪੰਧੇਰ ਸਾਹਿਬ, ਕਿਵੇਂ ਆ, ਸਿਹਤ ਠੀਕ ਹੈ? ਕਿਉਂਕਿ ਕਾਫੀ ਬੰਬ ਗੋਲੇ ਤੁਹਾਡੇ ਤੇ ਵੱਜੇ ਨੇ ਜਦੋਂ ਦੇਖਿਆ ਅਸੀਂ।
ਚੜ੍ਹਦੀ ਕਲਾ ਜੀ, ਜਦੋਂ ਦੇਸ਼ ਦੇ ਲੋਕ 80 ਕਰੋੜ ਲੋਕ ਦਾ 3 ਕਰੋੜ ਪੰਜਾਬੀ ਜਿਨ੍ਹਾਂ ਦੇ ਮਗਰ ਹੋਣ, ਸਿਹਤ ਉਹਨਾਂ ਦੀ ਚੜ੍ਹਦੀ ਕਲਾ 'ਚ ਹੀ ਰਹਿੰਦੀ ਆ। ਅੱਜ ਜਿਹੜੀ ਅਸੀਂ ਖਨੌਰੀ ਬਾਰਡਰ ਤੇ ਤਮਾਮ ਜਨਤਕ ਯੂਨੀਅਨਾਂ ਦੀ ਮੀਟਿੰਗ ਸੱਦੀ ਸੀਗੀ, ਉਹ ਪੂਰੀ ਤਰ੍ਹਾਂ ਕਾਮਯਾਬ ਹੋਈ ਆ। ਉਹਦੇ ਵਿੱਚ ਜਿਵੇਂ ਸਾਡੇ ਅਧਿਆਪਕ ਯੂਨੀਅਨਸ ਨੇ, ਠੀਕ ਹੈ ਜੀ, ਉਹਦੇ ਵਿੱਚ ਜਿਵੇਂ ਟਰਾਂਸਪੋਰਟ ਨਾਲ ਸੰਬੰਧਿਤ ਯੂਨੀਅਨ ਸੀ, ਬਿਜਲੀ ਕਾਮੇ ਸੀਗੇ, ਆਸ਼ਾ ਵਰਕਰ ਸੀਗੇ, ਟੋਲ ਪਲਾਜ਼ਾ ਮੁਲਾਜ਼ਮ ਸੀਗੇ, ਮਜ਼ਦੂਰ ਯੂਨੀਅਨ ਸੀਗੀ, ਇਸ ਤਰੀਕੇ ਨਾਲ ਨੰਬਰਦਾਰ ਸਰਪੰਚ ਯੂਨੀਅਨਾਂ ਜਿਹੜੀਆਂ ਹੈਗੀਆਂ ਸੀਗੀਆਂ, ਔਰ ਜਲ ਸਪਲਾਈ ਮਹਿਕਮਾ, ਵਿਦਿਆਰਥੀ, ਪ੍ਰੋਫੈਸਰ, ਔਰ ਇਸ ਤਰੀਕੇ ਨਾਲ ਬਾਰ ਐਸੋਸੀਏਸ਼ਨਾਂ, ਪੱਤਰਕਾਰ, ਡੇਅਰੀ ਯੂਨੀਅਨ, ਵਪਾਰ ਮੰਡਲ ਦੇ ਸਾਥੀ, ਤਮਾਮ ਲੋਕ ਇੱਥੇ ਪਹੁੰਚੇ ਸੀਗੇ।
ਕੋਈ ਰਾਜਨੀਤਿਕ ਲੋਕਾਂ ਨੂੰ ਨਹੀਂ ਸੁਨੇਹਾ ਲਾਇਆ ਸੀ ਵੀ?
ਨਾ ਨਾ, ਰਾਜਨੀਤਿਕ ਲੋਕਾਂ ਨੂੰ ਇਹ ਸੁਨੇਹਾ ਨਹੀਂ ਲਾਉਂਦੇ, ਉਹ ਵੈਸੇ ਰੋਟੀਆਂ ਸੇਕਣ ਬਹੁਤ ਆਉਂਦੇ ਨੇ ਹੈਗੇ। ਹਾਂ, ਸਾਡਾ ਉਹ ਰਾਜਨੀਤਿਕ ਪਾਰਟੀਆਂ ਨੂੰ ਇੱਕ ਗੱਲ ਆ ਵੀ ਤੁਹਾਡਾ ਜੇ Akali ਦਲ ਆ, ਕਾਂਗਰਸ ਆ ਜਾਂ ਆਮ ਆਦਮੀ, ਉਹਨਾਂ ਦੀ ਪਾਰਟੀ ਦੀ ਪੋਜੀਸ਼ਨ ਸਾਫ਼ ਕਰੋ ਵੀ ਤੁਸੀਂ 30 ਦੇ ਪੰਜਾਬ ਬੰਦ ਦੇ ਨਾਲ ਜੋ ਜਾਂ ਮੋਦੀ ਸਰਕਾਰ ਨਾਲ ਹੈ, ਇਹ ਸਥਿਤੀ ਉਹ ਸਪਸ਼ਟ ਕਰਨਗੇ। ਬਾਕੀ ਇਸ ਬੰਦ ਦੇ ਵਿੱਚ ਪੂਰੀ ਤਰ੍ਹਾਂ ਰੇਲ ਰੋਕੋ ਹੋਊਗਾ, ਪੂਰੀ ਤਰ੍ਹਾਂ ਸੜਕੀ ਆਵਾਜਾਈ ਬੰਦ ਰੱਖੂਗੀ, ਔਰ ਸਾਡੇ ਤਮਾਮ ਸਾਥੀਆਂ ਨੇ ਕਿਹਾ ਸੀ ਪ੍ਰਚਾਰ ਕਰਕੇ ਜਨ ਜਨ ਤੱਕ ਇਹ ਮੁਹਿੰਮ ਪਹੁੰਚਾਵਾਂਗੇ। ਇਹਦੇ ਵਿੱਚ ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਔਰ ਕੋਈ ਵਿਆਹ ਸ਼ਾਦੀ ਦਾ ਲਾੜਾ ਲਾੜੀ, ਜਾਂ ਇਹਦੋਂ ਅਗਾਂਹ ਕੋਈ ਏਅਰਪੋਰਟ ਦੇ ਯਾਤਰੀ, ਜਾਂ ਇਹਦੇ ਵਿੱਚ ਕੋਈ ਬੱਚੇ ਦਾ ਕੋਈ ਨੌਕਰੀ ਪੇਸ਼ੇ ਦਾ ਕੰਮ, ਉਹਨੂੰ ਵੀ ਰੋਕਿਆ ਨਹੀਂ ਜਾਊਗਾ। ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖਾਂਗੇ ਜੋ ਸਾਨੂੰ ਲੱਗਦਾ ਨਜ਼ਰ ਆ ਰਿਹਾ। ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ, ਉਹਨਾਂ ਦੇ ਕੈਬਨਿਟ ਮੰਤਰੀ ਕੱਲ੍ਹ ਇੱਥੇ ਆਏ ਆ, ਚਲੋ ਉਹਨਾਂ ਨੂੰ ਹੱਕ ਆਉਂਦਾ ਸੀ, ਇਹ ਨਹੀਂ ਕਹਿੰਦੇ ਕਿ, ਪਰ ਇਹਦੇ ਨਾਲੋਂ ਚੰਗਾ ਹੁੰਦਾ ਜੇ 94 ਦੇ 94 MLA ਔਰ ਮੁੱਖ ਮੰਤਰੀ ਸਾਹਿਬ ਪੀਐਮ ਦੇ ਬਾਰ ਮੂਹਰੇ ਜਾ ਕੇ ਬਹਿ ਜਾਂਦੇ, ਉਹ ਕਹਿਣਗੇ ਮੇਰੀ ਨਹੀਂ ਮੰਨਦਾ, ਨਾ ਹਾਂ ਮੰਨੇ, ਠੀਕ ਹੈ ਨਾ? ਉਹ ਵੱਧ ਸਫਲ ਹੋਣਾ ਸੀਗਾ, ਠੀਕ ਆ।
ਜਦੋਂ ਕੇਜਰੀਵਾਲ ਨੂੰ ਫੜਿਆ ਸੀ ਉਦੋਂ ਵੀ ਧਰਨਾ ਲਾਇਆ ਸੀ, ਉਦੋਂ ਕਿਹੜਾ ਮੰਨੀ ਸੀ ਉਹਨਾਂ
ਨਾ? ਜੇ ਉਹ ਮਾੜੀ ਮੋਟੀ ਕਿਤੇ ਢੂਈ ਦੀ ਸੋਟੀ ਵੱਜੇ, ਸਾਰੇ ਬੁੜਕ ਸਭ ਦਿੱਲੀ ਭੱਜ ਜਾਂਦੇ ਆ, ਕਹਿੰਦੇ ਸਾਰੇ ਦਿੱਲੀ ਚੱਲੇ ਆ। ਹੁਣ ਐਡਾ ਵੱਡਾ ਪੰਜਾਬੀਆਂ ਦਾ ਅੰਦੋਲਨ ਆ, ਉਹ ਕਹਿੰਦੇ ਅਸੀਂ ਪੰਜਾਬ ਦੇ ਨਾਲ ਖੜੇ ਆ, ਖੇਤੀ ਆਧਾਰਿਤ ਪੰਜਾਬ ਦਾ ਅਰਥਚਾਰਾ ਵਾ, ਉਹ ਕਹਿੰਦੇ ਕੇਂਦਰ ਵਿਤਕਰਾ ਕਰਦਾ ਤੇ ਕੇਂਦਰ ਖਿਲਾਫ ਮੂੰਹ ਖੋਲਣ ਨੂੰ ਤਿਆਰ ਨਹੀਂ ਹੈਗੇ। ਦੁੱਖ ਸਾਨੂੰ ਵੀ ਰੜਕਦਾ।
ਜਦੋਂ ਕੱਲ੍ਹ ਅਮਨ ਅਰੋੜਾ ਜੀ ਨੂੰ ਸਵਾਲ ਕੀਤਾ ਗਿਆ ਵੀ ਬੰਦ ਦਾ ਤੁਸੀਂ ਸਮਰਥਨ ਕਰਦੇ ਹੋ, ਉਹ ਕਹਿੰਦੇ ਅਸੀਂ ਜਿਹੜਾ ਜਿਹੜਾ ਬੰਦ ਕਰਨਾ ਚਾਹੀਦਾ ਬੰਦ ਕਰ ਲਏ, ਗੋਲ ਮੋਲ ਜਾ ਕਰਕੇ।
ਨਹੀਂ ਦੇਖੋ, ਟਾਲ ਰਹੇ ਨੇ ਉਹ। ਜਦੋਂ ਪੰਜਾਬੀਆਂ ਨੇ ਟਾਲਿਆ ਨਾ ਅਮਨ ਅਰੋੜਾ ਜੀ, ਮਹਿੰਗਾ ਪੈ ਜੂ। ਪੰਜਾਬ ਵਾਲਿਆਂ ਦਾ ਮੂੰਹ ਦੇਖੋ, ਪੰਜਾਬ ਵਾਲਿਆਂ ਕੋਲ ਵੀ ਜਾਣਾ ਪੈਣਾ ਤੁਹਾਨੂੰ। ਪੰਜਾਬ ਦੇ ਨਾਲ ਖੜੋ, ਜਿਹੜਾ ਪੰਜਾਬ ਦੇ ਵਿੱਚ ਨਹੀਂ ਖੜੂਗਾ ਉਹ ਸੱਤਾ ਵਿੱਚ ਨਹੀਂ ਆਊਗਾ। ਅੱਗੇ ਅਮਨ ਅਰੋੜਾ ਜੀ ਦੀ ਮਰਜ਼ੀ ਆ।
ਹਾਂ, ਪੰਧੇਰ ਸਾਹਿਬ, ਲਾਸਟ ਸਵਾਲ, ਜਿਹੜੇ ਅਕਾਲੀ ਦਲ ਜੇ ਹੋਇਆ, ਕਾਂਗਰਸ ਹੋਈ, ਜੇ ਉਹਨਾਂ ਨੇ ਰੋਕਣਾ ਹੋਇਆ, ਕੋਈ ਆਪਣਾ ਵੱਖਰਾ ਕਰਕੇ ਉਹਨਾਂ ਨੇ ਨਾਕਾ ਲਾਉਣਾ ਹੋਇਆ, ਕਿ ਤੁਹਾਡੇ ਨਾਕੇ ਨਾਲ ਹੀ ਸਮਰਥਨ?
ਕਿਸੇ ਪਾਰਟੀ ਨੂੰ ਵਿੱਚ ਆਉਣ ਦੀ ਲੋੜ ਨਹੀਂ, ਨਾ ਕਿਸੇ ਸਿਆਸੀ ਲੀਡਰ ਨੂੰ ਅਸੀਂ ਵਿੱਚ ਵੜਨ ਦੇਣਾ। ਜਦੋਂ ਉਹ ਕਹਿ ਦੇਣਗੇ ਵੀ ਅਸੀਂ ਪੰਜਾਬ ਦੇ ਨਾਲ, ਸਥਿਤੀ ਸਪਸ਼ਟ ਹੋ ਜੂ ਨਾ, ਲੋਕਾਂ ਨੇ ਆਪੇ ਫੈਸਲਾ ਕਰ ਲੈਣਾ। ਉਹ ਪਾਰਟੀ ਦੀ ਸਥਿਤੀ ਸਪਸ਼ਟ ਕਰਨ, ਪੀਸੀ ਕਰਨ ਚੰਡੀਗੜ੍ਹ ਦੇ ਵਿੱਚ ਕਰਦੇ ਆ ਨਾ, ਸਪਸ਼ਟ ਕਰਨ ਵੀ ਉਹ ਇਸ ਹੜਤਾਲ ਦੇ ਵਿੱਚ ਸਾਡੇ ਨਾਲ ਨੇ ਕਿ ਮੋਦੀ ਜੀ ਦੇ ਨਾਲ ਨੇ। ਅਸੀਂ ਇਹ ਕਿਹਾ ਵਾ, ਬਾਕੀ ਕੰਮ ਤਾਂ 3 ਕਰੋੜ ਪੰਜਾਬੀ ਆਪੇ ਕਰ ਲੈਣਗੇ।
ਇਹ ਸਨ ਪੰਧੇਰ ਸਾਹਿਬ, ਜਿਨ੍ਹਾਂ ਨੇ ਰਾਜਨੀਤਿਕ ਪਾਰਟੀਆਂ ਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨ ਲਈ ਕਿਹਾ, ਕਿਉਂਕਿ ਰੋਟੀਆਂ ਸੇਕਣ ਲਈ ਹਰ ਇੱਕ ਆਉਂਦਾ, ਡੱਲੇਵਾਲ ਸਾਹਿਬ ਨਾਲ ਹਰ ਇੱਕ ਚਾਹੁੰਦਾ ਵੀ ਮੇਰੀ ਫੋਟੋ ਖਿੱਚੇ ਤੇ ਮੈਂ ਫੇਸਬੁੱਕ ਤੇ ਪਾ ਦੇਵਾਂ, ਪਰ ਹੁਣ ਆਪਣੀ ਸਥਿਤੀ ਕਿਵੇਂ ਸਪਸ਼ਟ ਕਰਦੇ ਨੇ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਬਗੋਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।